ਜ਼ਿਲ੍ਹਾ ਜਲੰਧਰ ਦਿਹਾਤੀ ਦੇ ਐਸਐਸਪੀ ਸਾਹਿਬ ਹਰਕਮਲਪ੍ਰੀਤ ਸਿੰਘ ਖੱਖ ਜੀ ਵੱਲੋਂ punjab ਸਰਕਾਰ ਦੇ ਏਜੰਡੇ ਨਸ਼ਾ ਮੁਕਤੀ punjab ਤਹਿਤ ਅੱਜ CASO Opration ਥਾਣਾ ਮਹਿਤਪੁਰ ਦੇ ਏਰੀਆ ਅੰਦਰ ਚਲਾਇਆ ਗਿਆ, ਜਿੱਥੇ ਭਾਰੀ ਫੋਰਸ ਲੈ ਕੇ ਇਲਾਕੇ 'ਚ ਬਹੁਤ ਸਾਰੇ ਏਰੀਏ 'ਚ ਸਰਚ ਕੀਤੀ ਗਈ ਅਤੇ ਜਿਹੜੇ ਸਮਗਲਿੰਗ ਦੇ ਧੰਦੇ ਨਾਲ ਸੰਬੰਧਿਤ ਹੈਗੇ ਨੇ, ਉਹਨਾਂ ਦੇ ਘਰਾਂ 'ਤੇ ਰੇਡ ਕੀਤੇ ਗਏ ਔਰ ਨਾਲ ਨਾਲ ਜਿਹੜੇ ਹਾਰਡ ਕ੍ਰਿਮੀਨਲ ਲੋਕ ਨੇ ਸਾਡੇ, ਜਿਨ੍ਹਾਂ ਨੂੰ ਗ੍ਰਿਫਤਾਰ ਕਰਨ ਵਾਲਾ ਰਹਿੰਦਾ, ਉਹਨਾਂ ਦੀ ਵੀ ਰੇਡ ਲਈ ਉਪਰਾਲੇ ਕੀਤੇ ਗਏ। ਔਰ ਜਿਹੜਾ ਸਾਡਾ ਇਹ ਸਲੰਮ ਏਰੀਆ, ਜਿਹਦੇ 'ਚ ਕਹਿ ਸਕਦੇ ਹਾਂ ਡਰੱਗ ਦੀ ਮੂਵਮੈਂਟ ਹੈਗੀ ਆ, ਸਾਡੇ ਕੋਲ ਇਨਫੋਰਮੇਸ਼ਨ ਹੈਗੇ ਆ, ਬਹੁਤ ਬਰੀਕੀ ਨਾਲ ਸਰਚ ਕੀਤੀ ਗਈ ਉਹਨਾਂ ਦੀ। ਔਰ ਨਾਲ ਨਾਲ ਅਸੀਂ ਪਬਲਿਕ ਨੂੰ ਅਗਾਹ ਕੀਤਾ ਕਿ ਜਿਹੜੇ ਇਸ ਬਿਮਾਰੀ 'ਚ ਨਸ਼ਾ ਪੀਣ ਦੇ ਆਦੀ ਹੋ ਚੁੱਕੇ ਆ, ਜਿਹੜੇ ਬਿਮਾਰ ਨੇ ਇਸ ਬਿਮਾਰੀ ਨਾਲ, ਉਹਨਾਂ ਦਾ ਇਲਾਜ ਕਰਾਉਣ ਲਈ ਸਾਡੇ ਨਾਲ ਸੰਪਰਕ ਕਰਨ, ਤਾਂ ਕਿ ਉਹਨਾਂ ਨੂੰ ਸਿਵਲ ਹਸਪਤਾਲਾਂ 'ਚ ਵੱਖ ਵੱਖ ਜਿੱਥੇ ਹੋਰ ਸੈਂਟਰ ਹੈਗੇ ਆ, ਉੱਥੋਂ ਉਹਨਾਂ ਦਾ ਟਰੀਟਮੈਂਟ ਚਾਲੂ ਕਰਾਇਆ ਜਾਵੇ ਅਤੇ ਉਹਨਾਂ ਨੂੰ ਇੱਕ ਤੰਦਰੁਸਤ ਜੀਵਨ ਦੇਣ ਲਈ ਉਪਰਾਲੇ ਕੀਤੇ ਜਾਣ। ਔਰ ਅਸੀਂ ਆਪਣੇ ਮੋਬਾਈਲ ਨੰਬਰ ਵੀ ਸ਼ੇਅਰ ਕੀਤੇ ਆ, ਕੋਈ ਡਰੱਗ ਵੇਚਦਾ ਜਾਂ ਇਹ ਪੀਂਦਾ ਹੈਗਾ, ਸਾਡੇ ਨਾਲ ਸੰਪਰਕ ਕਰਨ। ਮਾਨਯੋਗ ਐਸਐਸਪੀ ਸਾਹਿਬ ਵੱਲੋਂ ਇਹ ਸਮੇਂ-ਸਮੇਂ 'ਤੇ ਜਿਹੜੀਆਂ ਡੀਜੀ ਸਾਹਿਬ ਵੱਲੋਂ ਗਾਈਡਲਾਈਨ ਆਉਂਦੀਆਂ, ਉਹਦੇ ਤਹਿਤ ਇਹ ਜਿਹੜਾ ਆਪਰੇਸ਼ਨ ਜਿਹੜਾ ਇਹ ਕੀਤਾ ਗਿਆ ਔਰ ਲਗਾਤਾਰ ਕਰਦੇ ਰਵਾਂਗੇ। ਪੂਰੇ ਇਲਾਕੇ ਨੂੰ ਕ੍ਰਾਈਮ ਫ੍ਰੀ ਕਰਾਉਣ ਦਾ ਟੀਚਾ ਹੈਗਾ ਔਰ ਇਹਨੂੰ ਕ੍ਰਾਈਮ ਫ੍ਰੀ ਕਰਕੇ ਹੀ ਰਵਾਂਗੇ। Thank you. ਜ਼ਿਲ੍ਹਾ ਜਲੰਧਰ ਦਿਹਾਤੀ ਦੇ ਐਸਐਸਪੀ ਸਾਹਿਬ ਹਰਕਮਲਪ੍ਰੀਤ ਸਿੰਘ ਖੱਖ ਜੀ ਵੱਲੋਂ punjab ਸਰਕਾਰ ਦੇ ਏਜੰਡੇ ਨਸ਼ਾ ਮੁਕਤੀ punjab ਤਹਿਤ ਅੱਜ CASO Opration ਥਾਣਾ ਮਹਿਤਪੁਰ ਦੇ ਏਰੀਆ ਅੰਦਰ ਚਲਾਇਆ ਗਿਆ, ਜਿੱਥੇ ਭਾਰੀ ਫੋਰਸ ਲੈ ਕੇ ਇਲਾਕੇ 'ਚ ਬਹੁਤ ਸਾਰੇ ਏਰੀਏ 'ਚ ਸਰਚ ਕੀਤੀ ਗਈ ਅਤੇ ਜਿਹੜੇ ਸਮਗਲਿੰਗ ਦੇ ਧੰਦੇ ਨਾਲ ਸੰਬੰਧਿਤ ਹੈਗੇ ਨੇ, ਉਹਨਾਂ ਦੇ ਘਰਾਂ 'ਤੇ ਰੇਡ ਕੀਤੇ ਗਏ ਔਰ ਨਾਲ ਨਾਲ ਜਿਹੜੇ ਹਾਰਡ ਕ੍ਰਿਮੀਨਲ ਲੋਕ ਨੇ ਸਾਡੇ, ਜਿਨ੍ਹਾਂ ਨੂੰ ਗ੍ਰਿਫਤਾਰ ਕਰਨ ਵਾਲਾ ਰਹਿੰਦਾ, ਉਹਨਾਂ ਦੀ ਵੀ ਰੇਡ ਲਈ ਉਪਰਾਲੇ ਕੀਤੇ ਗਏ। ਔਰ ਜਿਹੜਾ ਸਾਡਾ ਇਹ ਸਲੰਮ ਏਰੀਆ, ਜਿਹਦੇ 'ਚ ਕਹਿ ਸਕਦੇ ਹਾਂ ਡਰੱਗ ਦੀ ਮੂਵਮੈਂਟ ਹੈਗੀ ਆ, ਸਾਡੇ ਕੋਲ ਇਨਫੋਰਮੇਸ਼ਨ ਹੈਗੇ ਆ, ਬਹੁਤ ਬਰੀਕੀ ਨਾਲ ਸਰਚ ਕੀਤੀ ਗਈ ਉਹਨਾਂ ਦੀ। ਔਰ ਨਾਲ ਨਾਲ ਅਸੀਂ ਪਬਲਿਕ ਨੂੰ ਆਗਾਹ ਕੀਤਾ ਕਿ ਜਿਹੜੇ ਇਸ ਬਿਮਾਰੀ 'ਚ ਨਸ਼ਾ ਪੀਣ ਦੇ ਆਦੀ ਹੋ ਚੁੱਕੇ ਆ, ਜਿਹੜੇ ਬਿਮਾਰ ਨੇ ਇਸ ਬਿਮਾਰੀ ਨਾਲ, ਉਹਨਾਂ ਦਾ ਇਲਾਜ ਕਰਾਉਣ ਲਈ ਸਾਡੇ ਨਾਲ ਸੰਪਰਕ ਕਰਨ ਤਾਂ ਕਿ ਉਹਨਾਂ ਨੂੰ ਸਿਵਲ ਹਸਪਤਾਲਾਂ 'ਚ ਵੱਖ ਵੱਖ ਜਿੱਥੇ ਹੋਰ ਸੈਂਟਰ ਹੈਗੇ ਆ, ਉੱਥੋਂ ਉਹਨਾਂ ਦਾ ਟਰੀਟਮੈਂਟ ਚਾਲੂ ਕਰਾਇਆ ਜਾਵੇ ਅਤੇ ਉਹਨਾਂ ਨੂੰ ਇੱਕ ਤੰਦਰੁਸਤ ਜੀਵਨ ਦੇਣ ਲਈ ਉਪਰਾਲੇ ਕੀਤੇ ਜਾਣ। ਔਰ ਅਸੀਂ ਆਪਣੇ ਮੋਬਾਈਲ ਨੰਬਰ ਵੀ ਸ਼ੇਅਰ ਕੀਤੇ ਆ, ਕੋਈ ਡਰੱਗ ਵੇਚਦਾ ਜਾਂ ਇਹ ਪੀਂਦਾ ਹੈਗਾ, ਸਾਡੇ ਨਾਲ ਉਹ ਸੰਪਰਕ ਕਰਨ। ਮਾਨਯੋਗ ਐਸਐਸਪੀ ਸਾਹਿਬ ਵੱਲੋਂ ਇਹ ਸਮੇਂ-ਸਮੇਂ ਤੇ ਜਿਹੜੀਆਂ ਡੀਜੀ ਸਾਹਿਬ ਵੱਲੋਂ ਗਾਈਡਲਾਈਨ ਆਉਂਦੀਆਂ, ਉਹਦੇ ਤਹਿਤ ਇਹ ਜਿਹੜਾ ਆਪਰੇਸ਼ਨ ਜਿਹੜਾ ਇਹ ਕੀਤਾ ਗਿਆ ਔਰ ਲਗਾਤਾਰ ਕਰਦੇ ਰਵਾਂਗੇ। ਪੂਰੇ ਇਲਾਕੇ ਨੂੰ ਕ੍ਰਾਈਮ ਫ੍ਰੀ ਕਰਾਉਣ ਦਾ ਟੀਚਾ ਹੈਗਾ ਔਰ ਇਹਨੂੰ ਕ੍ਰਾਈਮ ਫ੍ਰੀ ਕਰਕੇ ਹੀ ਰਵਾਂਗੇ। Thank you.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।